ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਤਪਾ ਤਹਿਸੀਲ ਤੇ ਬਰਨਾਲੇ ਜ਼ਿਲ੍ਹੇ ਦਾ ਹੈ। ਵੈਸੇ ਇਹਦੇ ਨੇੜੇ ਭਦੌੜ ਰਹਿ ਜਾਂਦਾ, ਭਦੌੜ ਤੋਂ ਸਿੱਧੀ ਸੜਕ ਆਉਂਦੀ ਹੈ। ਇੱਕ ਸੜਕ ਭਾਈ ਰੂਪੇ ਤੋਂ ਵੀ ਆਉਂਦੀ ਜਿਹੜੀ ਅੱਗੇ ਨੈਣੇਵਾਲ ਹੋ ਕੇ ਸਿੱਧੀ ਛਹਿਣੇ ਨੂੰ ਲੰਘ ਜਾਂਦੀ ਹੈ। ਸੋ ਛੰਨਾ ਗੁਲਾਬ ਸਿੰਘ ਵਾਲੇ ਚੋਂ ਵੀਡੀਓ ਬਣਾ ਰਹੇ ਆ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਹੈ, ਇਹਦੇ ਕੋਲ ਵਹਿੜਾਂ ਆਉਂਦੀਆਂ ਰੂਟੀਨ 'ਚ ਵਿਕਰੀ ਵਾਲੀਆਂ। ਦੋ ਨਗ ਅੱਜ ਦੀ ਵੀਡੀਓ ਦੇ ਵਿੱਚ ਹੈ, ਦੋਨਾਂ ਬਾਰੇ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਜਿਹਨੂੰ ਜੱਚ ਜੂਗਾ ਉਹਦੀ ਤਸੱਲੀ ਤੁਸੀਂ ਕਰ ਸਕਦੇ ਹੋ ਤੇ ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਮਿਲੀਏ ਪਹਿਲੇ ਨੰਬਰ ਤੇ ਇਹ ਬਲੈਕ ਰੰਗ ਵਾਲੀ ਗਾਂ ਦੇਖਦੇ ਹਾਂ, ਡਿਟੇਲ ਪੁੱਛਦੇ ਹਾਂ ਤੇ ਫਿਰ ਤੁਹਾਨੂੰ ਇੱਕ ਡੱਬੀ ਵਹਿੜ ਛੋਟੀ ਉਮਰ ਦੇ ਵਿੱਚ ਸੋਹਣੀ ਤਿਆਰ ਹੁੰਦੀ ਆਉਂਦੀ ਹੈ, ਉਹਦੀ ਜਾਣਕਾਰੀ ਲੈ ਕੇ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੀ ਬਾਈ।
ਨਾਮ ਸਿੰਦਾ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਛਿੰਦੇ ਬਾਈ, ਰੂਟੀਨ ਚ ਲਈ ਆਉਣਾ ਪਸ਼ੂ ਹੁਣ?
ਹਾਂ, ਹੁਣ ਚਲਾਵਾਂਗੇ ਜੀ ਕੰਮ।
ਗਾਵਾਂ ਹੀ ਲਿਆਇਆ ਕਰਾਂਗੇ।
ਹਾਂ, ਥੋੜਾ ਪਹਿਲਾਂ ਗਰਮੀ ਦਾ ਕਰਕੇ ਰੋਕਿਆ ਵਾ ਸੀਗਾ ਜੀ ਕੰਮ।
ਮੀਂਹ ਪੈ ਗਿਆ ਤੇ ਹੁਣ ਸ਼ੁਰੂ ਕਰਤਾ ਫਿਰ, ਹਨਾ?
ਹਾਂ, ਬਸ ਹੁਣ ਚੱਲ ਪਊ ਕੰਮ ਜੀ।
ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਊਗੀ?
ਇਹ ਸਹੀ ਦੂਜਾ ਸੂਆ ਜੀ।
ਕਿੰਨਾ ਟਾਈਮ ਲੈਂਦੀ ਸੂਣ 'ਚ?
ਇਹਦੇ ਦਸ ਤਰੀਕ ਨੂੰ ਦਿਨ ਪੂਰੇ ਆ ਜੀ, ਸੂਪੇ ਭਾਵੇਂ ਕੱਲ੍ਹ ਨੂੰ ਸੂਪੇ, ਤਿਆਰੀ ਬਹੁਤ ਹੈਗੀ।
ਠੀਕ ਹੈ, ਵੈਸੇ ਦਸ ਤਰੀਕ ਨੂੰ ਦਿਨ ਪੂਰੇ ਹੋਣੇ।
ਹਾਂ, ਵੈਸੇ ਦਸ ਤਰੀਕ ਨੂੰ ਦਿਨ ਪੂਰੇ ਆ ਜੀ।
ਕੀ ਡਿਮਾਂਡ ਰਹੂ ਛਿੰਦੇ ਬਾਈ?
ਡਿਮਾਂਡ ਇਹਦੀ ਫੋਨ ਤੇ ਕਰਾਂਗੇ ਜੀ, ਕਈ ਯਾਰ ਵੇਚਣ ਵਾਲੇ ਬੰਦੇ ਲੈ ਜਾਂਦੇ ਆ।
ਠੀਕ ਹੈ, ਖੋਲ ਲੈਣ।
ਦੁੱਧ ਇਹਦਾ ਪੱਚੀ ਛੱਬੀ ਕਿਲੋ ਜੀ ਪਹਿਲੇ ਸੂਏ ਦਿੱਤਾ ਬਾਈ, ਤੀਹ ਤੋਂ ਬਾਹਰ ਦੇਊਗੀ।
ਠੀਕ ਹੈ, ਖੋਲ ਲੈਣ। ਸੋ ਦੱਸੋ, ਸੂਆ ਦੂਜਾ, ਦੂਜਾ ਸੂਆ ਤਾਂ ਇਹਦੇ ਢਾਂਚੇ ਤੋਂ ਵੀ ਦਿਸਦਾ, ਇਹਦੇ ਫੇਸ ਤੋਂ ਵੀ ਦਿਸਦਾ, ਛੋਟੀ ਉਮਰ ਦੀ ਵੈੜ ਹੈ।
ਬਾਕੀ ਕੱਦ ਕਾਠ ਦੇਖ ਲਓ ਜੀ, ਕੋਈ ਕੱਦ ਕਾਠ ਨਹੀਂ ਛੋਟਾ।
ਸਹੀ ਹੈ, ਲੰਬਾਈ ਫੁੱਲ ਆ ਦੋਸਤੋ, ਉੱਚੀ ਫੁੱਲ ਹੈ, ਹਵਾਨਾ ਫਿਕਸ ਹੈ। ਸੋ ਇਹ ਦੂਜਾ ਸੂਆ ਵੈੜ, ਚੰਗਾ ਦੁੱਧ ਪਹਿਲਾਂ ਨੇ ਪਾਇਆ, ਵੱਡੇ ਢਾਂਚੇ ਦੀ ਹੈ। ਰੇਟ ਫੋਨ ਦੇ ਉੱਤੇ ਬਾਈ ਕਹਿੰਦਾ ਰੱਖੂੰਗਾ ਤੇ ਵਪਾਰ ਵਾਲੇ ਵੀਰ ਕਈ ਵਾਰਾਂ ਪਸ਼ੂ ਲੈ ਕੇ ਜਾਂਦੇ ਆ, ਜਿਹਦੇ ਕਰਕੇ ਰੇਟ ਗੁਪਤ ਰੱਖਣਾ ਪੈਂਦਾ। ਇਸ ਮਜਬੂਰੀ ਨੂੰ ਸਮਝਿਆ ਕਰੋ ਜਿਹੜੇ ਵੀਰ ਵੀਡੀਓ ਦੇਖਦੇ ਆ। ਬਾਕੀ ਕਿਉਂਕਿ ਜਿਹੜਾ ਪਸ਼ੂ ਜੱਚਦਾ ਉਹਦਾ ਰੇਟ ਤੁਸੀਂ ਫੋਨ ਕਰਕੇ ਵੀ ਕਨਫਰਮ ਕਰ ਸਕਦੇ ਹੁੰਦੇ ਆ। ਲਿਆ ਬਾਈ ਫੇਰ ਇੱਕ ਗੇੜਾ ਕਢਾ ਦੇ। ਸੋ ਵੈਸੇ ਕੋਸ਼ਿਸ਼ ਰਹਿੰਦੀ ਆ ਵੀ ਰੇਟ ਜਿਹੜਾ ਵੀਡੀਓ ਦੇ ਵਿੱਚ ਹੋਵੇ, ਪਰ ਹਰੇਕ ਦੀਆਂ ਆਪਦੀਆਂ ਆਪਦੀਆਂ ਸਮੱਸਿਆਵਾਂ ਹੁੰਦੀਆਂ, ਉਹਦੇ ਹਿਸਾਬ ਤੇ ਫਿਰ ਦੇਖਣਾ ਪੈਂਦਾ। ਲਿਆ ਬਾਈ ਵਾਪਸ ਘੁਮਾ ਲਾ ਛਿੰਦੇ। ਸੋ ਦੋਸਤੋ, ਚੰਗੇ ਕੱਦ ਕਾਠ ਦੀ ਵਹਿੜ ਹੈ, ਦੁੱਧ ਕਿੰਨਾ ਕੁ ਦੇ ਦੂ ਤੁਹਾਡੀ ਸਮਝ ਹੈ। ਅੱਗੇ ਨੂੰ ਵੀ ਹਵਾਨਾ ਚੰਗਾ, ਪਿਛਾਂਹ ਨੂੰ ਵੀ ਹਵਾਨਾ ਚੰਗਾ, ਚੰਗੀ ਲੰਬਾਈ ਹੈ। ਰੇਟ ਫੋਨ ਤੇ ਰਹੂਗਾ, ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ। ਇਹ ਤੋਂ ਬਿਨਾਂ ਇੱਕ ਡੱਬੀ ਵਹਿੜ ਤੁਹਾਨੂੰ ਦਿਖਾਉਣੀ ਦੋਸਤੋ। ਇਹ ਬਹੁਤ ਸੋਹਣੀ ਵਹਿੜ ਢਾਂਚੇ ਵਾਲੇ ਪੱਖ ਤੋਂ ਵੀ ਹੈ, ਬਾਕੀ ਇਹਦੀ ਡਿਟੇਲ ਜਦੋਂ ਬਾਈ ਦੱਸੂਗਾ ਫਿਰ ਤੁਹਾਨੂੰ ਵੀ ਜਚੂਗੀ।
ਆਹ ਦੇਖੋ ਜੀ, ਠੰਡੀ ਸੀਲ ਲੈਣੀ ਹੈ, ਚਾਹੇ ਆਈਂ ਬਹਿ ਜਾਓ ਜੀ, ਆਏ ਨਹੀਂ ਕੋਈ ਡਰ ਜਮੀ ਪੂਰਾ।
ਠੀਕ ਹੈ, ਠੀਕ ਹੈ, ਓਕੇ,
ਮੂਹਰ ਦੀ ਥਣ ਦਿਖਾ ਦਿਓ ਜੀ,
ਸਹੀ ਹੈ। ਸੋ ਦੋਸਤੋ, ਇਹ ਥਣ ਇਧਰੋਂ ਦੇਖ ਲਓ, ਪਿਛਲੇ ਥਣ ਅਜੇ ਪੂਰੇ ਹਵਾਨਾ ਭਰ ਕੇ ਨਿਖੇੜੂਗੀ।
ਫੁੱਟ ਫੁੱਟ ਤੇ ਬਿੱਥੀ ਹੈ ਜੀ।
ਠੀਕ ਹੈ ਛਿੰਦੇ, ਜਿਹੜੀ ਦੋ ਨੰਬਰ ਤੇ ਵਹਿੜ ਆ ਬਾਈ, ਕਿੰਨਵਾਂ ਸੂਆ ਸੂਗੀ ਇਹ?
ਇਹ ਪਹਿਲਣ ਆ ਜੀ।
ਪਹਿਲਾ ਸੂਆ।
ਦੋ ਦੰਦ ਪੂਰੇ ਕਰ ਗਈ, ਚੌਕ ਦੇ ਸਿੱਟੇ ਪਿਆ ਜੀ।
ਠੀਕ ਹੈ, ਕਿੰਨਾ ਟਾਈਮ ਲੈਂਦੀ ਹੈ ਸੂਣ ਚ?
ਇਹਦੇ ਟਾਈਮ ਪੰਦਰਾਂ ਸੋਲਾਂ ਦਿਨ ਰਹਿੰਦੇ ਆ ਜੀ ਪੂਰੇ ਹੋਣ 'ਚ।
ਠੀਕ ਹੈ, ਰੇਟ ਫੋਨ ਤੇ ਹੀ ਹੈ?
ਰੇਟ ਇਹਦਾ ਵੀ ਫੋਨ ਤੇ ਹੀ ਹੈ ਜੀ।
ਖੋਲ। ਸੋ ਰੇਟ ਇਹਦਾ ਵੀ ਫੋਨ ਤੇ ਹੀ ਹੈ ਦੱਸੋ। ਇਹ ਗੱਭਣ ਵਹਿੜਾਂ ਹੈ, ਇਹਨਾਂ ਦਾ ਰੇਟ ਫੋਨ ਤੇ ਇਸ ਕਰਕੇ ਵੀ ਹੈ ਵੀ ਇਹਨਾਂ ਨੇ ਹਜੇ ਟਾਈਮ ਲਈ ਜਾਣਾ।
ਇਹ ਫਾਰਮ ਚੋਂ ਲਈ ਆ ਜੀ, ਫਾਰਮ ਚੋਂ ਲਈ ਆ, ਧਲਿਆਰੇ ਦਾ ਕਰਕੇ ਥੋੜੀ ਔਲ ਕਰਦੇ ਤਾਂ ਹੀ ਸੰਗਲ ਪਾਇਆ ਹੋਣਾ।
ਓਕੇ, ਸੋ ਬਹੁਤ ਵੱਡੇ ਢਾਂਚੇ ਦੀ ਵਹਿੜ ਹੈ। ਹੋ ਰੇਟ ਬਾਰੇ ਮੈਂ ਫਿਰ ਥੋੜਾ ਜਿਹਾ ਗੱਲ ਕਰ ਰਿਹਾ ਸੀਗਾ ਵੀ ਇਹ ਕੱਚੀਆਂ ਵਹਿੜਾਂ ਹੈ, ਜਿਵੇਂ ਜਿਵੇਂ ਭਰਦੀਆਂ ਜਾਣਗੀਆਂ, ਕਿਉਂਕਿ ਵਪਾਰੀ ਵੀਰ ਤੋਂ ਮੁੜ ਕੇ ਰੇਟ ਹੋਰ ਡਿਮਾਂਡ ਕਰਨੀ ਹੁੰਦੀ ਹੈ।
ਕੱਦ ਕਾਰ ਦੇਖੋ ਜੀ, ਪੂਰਾ ਫੁੱਲ ਆ।
ਹਾਈਟ ਲੈਂਥ ਬੜੀ ਸੋਹਣੀ ਦੱਸੋ। ਛਿੰਦੇ ਬਾਈ ਅੱਗੋਂ ਇੱਥੋਂ ਹੀ ਘੁਮਾ ਲਾ ਫੇਰ ਇਹਨੂੰ। ਇਹਨੇ ਵੀ ਬਹੁਤ ਸੋਹਣੀ ਅਗਾੜੀ ਰੱਖੀ ਹੈ, ਜੇ ਪੰਦਰਾਂ ਦਿਨ ਨਹੀਂ ਸੂੰਦੀ ਦੱਸੋ, ਦੋ ਦੰਦ ਪੂਰੇ ਕਰਕੇ ਚੌਕ ਵਾਲੇ ਚੱਕ ਰਹੀ ਹੈ।
ਤੀਹ ਤੋਂ ਬਾਹਰ ਬਾਹਰ ਦੁੱਧ ਦੇਣਾ ਜਿਹਨੇ ਸੌਖੇ ਜੀ।
ਠੀਕ ਹੈ,
ਜੇ ਸਿਆਲ ਹੁੰਦਾ ਫਿਰ ਤਾਂ ਪੈਂਤੀ ਤੋਂ ਬਾਹਰ ਵੀ ਦੇ।
ਸੋ ਤੀਹ ਤੋਂ ਬਾਹਰ ਦੁੱਧ ਦੇਊ। ਵੈਸੇ ਢਾਂਚਾ ਵੀ ਦੱਸਦਾ, ਚੰਗੇ ਦੁੱਧ ਵਾਲੀ ਵਹਿੜ ਹੈ। ਇਹਦੀ ਬਣਤਰ ਦੇਖੋ ਦੱਸੋ, ਖੜਨੀ ਖੁੜਨੀ ਦੇਖ ਸਕਦੇ ਹੋ, ਧੌਣ ਦੀ ਲੰਬਾਈ ਜਾਂ ਇਹਦੀ ਸਰੀਰਕ ਬਣਤਰ ਮੈਨੂੰ ਬਹੁਤ ਸੋਹਣੀ ਲੱਗੀ ਵਹਿੜ। ਬਾਕੀ ਤੁਸੀਂ ਕਿੱਦਾਂ ਦੀ ਸਮਝਦੇ ਹੋ ਜਾਂ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਉਹ ਵੀਰ ਆ ਕੇ ਦੇਖ ਸਕਦਾ। ਸੋ ਸੋਹਣੇ ਢਾਂਚੇ ਦੀ ਵਹਿੜ ਹੈ, ਸੋਹਣੀ ਵਹਿੜ ਹੈ, ਜਿਹਨੂੰ ਜਚੇ ਉਹ ਵੀਰ ਕਾਲ ਕਰਕੇ ਸੰਪਰਕ ਬਣਾ ਲਿਓ ਜੇ ਬਾਈ ਦੇ ਨਾਲ, ਨੰਬਰ ਸਕਰੀਨ ਉੱਤੇ ਹੈ।
ਠੰਡੀ ਸੀਲ ਇਹ ਵੀ ਬਥੇਰੀ ਆ ਜੀ, ਆਏ ਜਿਵੇਂ ਮਰਜ਼ੀ ਥੱਲੇ ਬੈਠੋ ਆ ਭਾਲਾ ਜੀ ਇੱਕ ਪਾਸੇ ਹੁਣ ਬੈਠਣ ਬੁੱਠਣ ਦਾ ਕਰਕੇ ਨਮਾਉਣ ਦਾ ਕਰਕੇ ਕਰ ਜਾਂਦੀ ਬਸ।
ਓਕੇ, ਕੋਈ ਗੱਲ ਨਹੀਂ। ਸੋ ਭਲੂਣ ਆ ਦੋਸਤੋ, ਵੈਸੇ ਹਵਾਨੇ ਦਾ ਪਤਾ ਲੱਗ ਜਾਂਦਾ ਹੁੰਦਾ, ਬਾਕੀ ਪਹਿਲਣ ਪਸ਼ੂਆਂ ਦੇ ਛੇਤੀ ਫਰਕ ਨਹੀਂ ਹਵਾਨਿਆਂ 'ਚ ਪੈਂਦਾ ਹੁੰਦਾ।
ਕੱਦ ਪੂਰਾ ਫੁੱਲ ਆ ਜੀ, ਆਹ ਦੇਖ ਲਓ, ਮੈਂ ਇੱਧਰ ਪਾਸੇ ਵੀ ਨਾ।
ਸੋ ਇਹ ਦੱਸੋ ਵਹਿੜ ਇਹਦੇ ਨਾਲ ਇੱਕ ਬਲੈਕ ਰੰਗ ਦੇ ਵਿੱਚ ਆ, ਦੋ ਨਗ ਵਿਕਾਊ ਬਾਈ ਛਿੰਦੇ ਕੋਲ, ਤੁਸੀਂ ਆ ਕੇ ਦੇਖਿਓ, ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ।